ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ, ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਅੱਜ ਉਰੇ ਜਲੰਧਰ ਵਿਖੇ ਸਾਰੇ ਮੀਡੀਆ ਦਾ, electronic media, print media, social media ਦਾ ਧੰਨਵਾਦ, ਤੁਸੀਂ ਕਵਰੇਜ ਕਰਨ ਲਈ ਉਰੇ ਪਹੁੰਚੇ ਹੋ। ਅੱਜ ਸਾਡੀ ਉਰੇ ਬੜੀ ਵਿਸ਼ੇਸ਼ ਮੀਟਿੰਗ ਹੈ ਜੋ ਕੇਂਦਰੀ ਮੰਤਰੀ ਸਤਿਕਾਰਯੋਗ ਸ਼ਿਵਰਾਜ ਚੌਹਾਨ ਜੀ, ਜੋ ਰੂਰਲ ਡਿਵੈਲਪਮੈਂਟ ਐਂਡ ਪੰਚਾਇਤੀ ਰਾਜ ਤੇ ਨਾਲ ਐਗਰੀਕਲਚਰ ਮਿਨਿਸਟਰ ਨੇ ਕੇਂਦਰ ਸਰਕਾਰ ਦੇ, ਉਹਨਾਂ ਦੇ ਨਾਲ ਹੋਈ ਹੈ। ਔਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵਿਸ਼ੇਸ਼ ਤੌਰ ਤੇ ਮੇਰੀ ਡਿਊਟੀ ਲਗਾਈ ਸੀ ਕਿ ਕੇਂਦਰੀ ਮੰਤਰੀ ਸਾਹਿਬ ਦੇ ਨਾਲ ਜਾ ਕੇ ਜੋ ਪੰਜਾਬ ਦੇ ਬੜੇ ਅਹਿਮ ਮੁੱਦੇ ਨੇ, ਇਹਦੇ ਤੇ ਚਰਚਾ ਕੀਤੀ ਜਾਵੇ। ਔਰ ਇੱਕ ਚੰਗੇ ਮਾਹੌਲ ਦੇ ਵਿੱਚ ਸਾਡੀ ਮੀਟਿੰਗ ਹੋਈ ਔਰ ਪੰਜਾਬ ਦੇ ਜਿਹੜੇ ਕਈ ਇੰਪੋਰਟੈਂਟ ਇਸ਼ੂ ਸੀ, ਉਹਦੇ ਤੇ ਚਰਚਾ ਕੀਤੀ ਗਈ, ਐਡਰੈਸ ਕੀਤਾ ਗਿਆ। ਮੇਜਰ ਜਿਹੜੀਆਂ ਸਾਡੀਆਂ ਸਕੀਮਾਂ, ਜੋ ਕੇਂਦਰ ਤੇ ਪੰਜਾਬ ਸਰਕਾਰ ਦੀਆਂ ਸਾਂਝੀਆਂ ਸਕੀਮਾਂ ਚੱਲਦੀਆਂ ਨੇ, ਉਹਨਾਂ ਸਕੀਮਾਂ ਦੇ ਉੱਤੇ ਅੱਜ ਚਰਚਾ ਕੀਤੀ ਗਈ ਹੈ ਔਰ ਸਮੀਖਿਆ ਕੀਤੀ ਗਈ ਹੈ। ਕਾਫੀ ਚੀਜ਼ਾਂ ਜਿਹੜੀਆਂ ਨੇ ਉਹਦੇ 'ਚ ਇੰਪੋਰਟੈਂਟ ਜਿਹੜੀਆਂ ਨੇ, ਅਸੀਂ ਆਪਣੀ ਪੰਜਾਬ ਦੀ ਜਿਹੜੀ ਮੰਗ ਹੈ, ਉਹ ਬੜੀ ਤਕੜੇ ਹੋ ਕੇ, ਬੜੇ ਹੀ ਸਹੀਬੱਧ ਤਰੀਕੇ ਦੇ ਨਾਲ ਕੇਂਦਰ ਦੇ ਅੱਗੇ ਰੱਖੀ ਹੈ ਔਰ ਉਹਨਾਂ ਨੇ ਸਾਨੂੰ ਭਰੋਸਾ ਜਤਾਇਆ ਹੈ ਕਿ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਮੰਗਾਂ ਨੇ, ਜੋ ਅਸੀਂ ਕੇਂਦਰ ਸਰਕਾਰ ਤੋਂ ਮੰਗਾਂ ਕੀਤੀਆਂ, ਵੀ ਉਹ ਸਾਰੀਆਂ ਮੰਗਾਂ ਜਾਇਜ਼ ਨੇ ਤੇ ਜਲਦੀ ਹੀ ਜਿਹੜੀਆਂ ਉਹ ਮੰਗਾਂ ਨੇ, ਉਹ ਮੰਨੀਆਂ ਵੀ ਜਾਣਗੀਆਂ, ਪੂਰੀਆਂ ਕੀਤੀਆਂ ਜਾਣਗੀਆਂ। ਸੋ ਬੜੀ ਆਸ ਰੱਖਦੇ ਹਾਂ, ਉਮੀਦ ਰੱਖਦੇ ਹਾਂ ਕਿ ਇੱਕ ਤਾਂ ਜਿਹੜਾ ਸਾਡਾ 250 ਕਰੋੜ ਰੁਪਈਆ ਪੰਜਾਬ ਸਰਕਾਰ ਦਾ, ਜੋ ਕਿ ਮਟੀਰੀਅਲ ਕੰਪੋਨੈਂਟ ਦਾ ਪੈਸਾ ਕੇਂਦਰ ਕੰਨੀ ਬਕਾਇਆ ਹੈ, ਵੀ ਸਾਨੂੰ ਜਲਦੀ ਤੋਂ ਜਲਦੀ ਉਹ 250 ਕਰੋੜ ਰੁਪਈਆ ਮਟੀਰੀਅਲ ਕੰਪੋਨੈਂਟ ਦਾ ਜਾਰੀ ਕੀਤਾ ਜਾਊਗਾ। ਇਸ ਤੋਂ ਇਲਾਵਾ ਅਸੀਂ ਇਹ ਵੀ ਮੰਗ ਬੜੇ ਤਕੜੇ ਹੋ ਕੇ ਰੱਖੀ ਹੈ ਕਿ ਹਰਿਆਣੇ ਦੇ ਅੰਦਰ ਜਿਹੜਾ ਮਨਰੇਗਾ ਵਰਕਰ ਹੈ, ਉਹਨੂੰ ਦਿਹਾੜੀ ਮਿਲਦੀ ਹੈ 400 ਰੁਪਈਆ ਤੇ ਪੰਜਾਬ ਦੇ ਅੰਦਰ ਜਿਹੜਾ ਮਨਰੇਗਾ ਵਰਕਰ ਹੈ, ਉਹਨੂੰ ਦਿਹਾੜੀ ਮਿਲਦੀ ਹੈ 346 ਰੁਪਏ।
ਵੀ ਇਹ ਪੱਖਪਾਤ ਨਾ ਕੀਤਾ ਜਾਵੇ, ਵੀ ਉੱਥੇ ਵੀ ਜਿਹੜਾ ਨੇਚਰ ਆਫ ਵਰਕ ਹੈ ਉਹ ਸੇਮ ਹੈ, ਪੰਜਾਬ 'ਚ ਵੀ ਨੇਚਰ ਆਫ ਵਰਕ ਸੇਮ ਹੈ, ਫਿਰ ਦਿਹਾੜੀਆਂ ਦਾ ਫਰਕ ਕਿਉਂ? ਉੱਥੇ 400 ਕਿਉਂ, ਪੰਜਾਬ 'ਚ 346 ਰੁਪਏ ਕਿਉਂ? ਉਹਨਾਂ ਨੇ ਸਾਡੀ ਇਸ ਮੰਗ ਨੂੰ ਜਾਇਜ਼ ਮੰਨਿਆ ਵੀ ਬਿਲਕੁਲ ਤੁਸੀਂ ਇਹ ਮੁੱਦਾ ਠੀਕ ਉਠਾਇਆ, ਵੀ ਅਸੀਂ ਇਹਦੇ ਤੇ ਜਾ ਕੇ ਵਿਚਾਰ ਕਰਾਂਗੇ ਔਰ ਅਸੀਂ ਜਲਦੀ ਤੋਂ ਜਲਦੀ ਪੰਜਾਬ ਦੇ ਅੰਦਰ ਵੀ ਕੋਸ਼ਿਸ਼ ਕਰਾਂਗੇ ਕਿ ਅਸੀਂ ਇਹ ਵਧਾ ਕੇ ਦੇ ਸਕੀਏ। ਔਰ ਅਸੀਂ ਇਹ ਵੀ ਕਿਹਾ ਉਹਨਾਂ ਨੂੰ ਕਿ 400 ਰੁਪਏ ਦੇ ਵਿੱਚ ਅੱਜ ਦੀ ਡੇਟ 'ਚ ਮਹਿੰਗਾਈ ਦਾ ਦੌਰ ਦੇਖਦੇ ਹੋਏ, ਮਹਿੰਗਾਈ ਦੀ ਦਰ ਦੇਖਦੇ ਹੋਏ ਵੀ ਗੁਜ਼ਾਰਾ ਕਰਨਾ ਪਹਿਲਾਂ ਹੀ ਮੁਸ਼ਕਿਲ ਹੈ, ਪਰ ਸੈਮੀ ਸਕਿਲਡ ਲੇਬਰ ਹੈ ਜਾਂ ਜਿਹੜੀ ਸਾਡੀ ਸਕਿਲਡ ਜਾਂ ਸੈਮੀ ਸਕਿਲਡ ਲੇਬਰ ਹੈ ਜਿਹਦੇ 'ਚ ਮੇਸਨ ਵੀ ਆ ਜਾਂਦੇ ਨੇ, ਵੀ ਉਹ ਤਾਂ ਬਿਲਕੁਲ ਹੀ ਨਹੀਂ ਇਸ ਕਾਸਟ ਦੇ ਉੱਤੇ ਸਾਨੂੰ ਮਿਲਦੇ। ਤਾਂ ਸਾਡੀ ਇਹ ਬਹੁਤ ਵੱਡੀ ਜਾਣੀ ਕਿ ਸਾਨੂੰ ਰੂਰਲ ਡਿਵੈਲਪਮੈਂਟ ਤੇ ਪੰਚਾਇਤੀ ਰਾਜ ਦੇ ਵਿੱਚ ਮਨਰੇਗਾ ਦਾ ਕੰਮ ਕਰਵਾਉਣ ਦੇ ਵਿੱਚ ਦਿੱਕਤ ਆਉਂਦੀ ਹੈ। ਸੋ ਅਸੀਂ ਬੜੇ ਜ਼ੋਰਦਾਰ ਤਰੀਕੇ ਨਾਲ ਸੈਮੀ ਸਕਿਲਡ ਦੀ ਜਿਹੜੀ ਮਟੀਰੀਅਲ ਕੰਪੋਨੈਂਟ, ਅਸੀਂ ਉਹਨਾਂ ਨੂੰ ਕਿਹਾ ਜਿੱਥੇ ਵੇਜ ਵਧਾਉਣੀ ਹੈ ਇਹਨਾਂ ਦੀ ਵੇਜ ਵਧਾਓ, ਪਲੱਸ ਉਹਨਾਂ ਨੂੰ ਸੈਮੀ ਸਕਿਲਡ ਵਰਕਰ ਨੂੰ ਜਿਹੜੀ ਪੈਸੇ ਨੇ ਉਹ ਟਾਈਮ ਸਿਰ ਨਹੀਂ ਮਿਲਦੇ। ਕਿਉਂ ਨਹੀਂ ਮਿਲਦੇ? ਕਿਉਂਕਿ ਜਿਹੜੀ ਮਨਰੇਗਾ ਦੇ ਨਾਰਮਲ ਪਰਸਨ ਨੂੰ ਵੇਜ ਆਉਂਦੀ ਹੈ ਉਹ ਆਉਂਦੀ ਹੈ ਡਾਇਰੈਕਟਲੀ, ਪਰ ਜਿਹੜੀ ਸੈਮੀ ਸਕਿਲਡ ਨੂੰ ਆਉਂਦੀ ਹੈ ਉਹ ਨਾਲ ਲਿੰਕ ਕੀਤਾ ਹੋਇਆ ਮਟੀਰੀਅਲ ਦੇ ਵੀ ਜਦੋਂ ਮਟੀਰੀਅਲ ਦੀ ਪੇਮੈਂਟ ਹੋਊਗੀ ਉਸ ਸਮੇਂ ਇਹਦੀ ਪੈਸੇ ਦਿੱਤੇ ਜਾਣਗੇ। ਅਸੀਂ ਕਿਹਾ ਵੀ ਪਹਿਲਾਂ ਤਾਂ ਸਾਡਾ 250 ਕਰੋੜ ਰੁਪਈਆ ਲਗਭਗ ਮਟੀਰੀਅਲ ਕਾਸਟ ਦਾ ਦਿਓ, ਤਾਂ ਜੋ ਜਦੋਂ ਤੁਸੀਂ ਮਟੀਰੀਅਲ ਕਾਸਟ ਦੇ ਪੈਸੇ ਸਾਨੂੰ ਸੈਂਕਸ਼ਨ ਕਰੋਗੇ ਤਾਂ ਹੀ ਅਸੀਂ ਜਿਹੜੇ ਸੈਮੀ ਸਕਿਲਡ ਵਰਕਰ ਆ ਉਹਨਾਂ ਦੀ ਪੇਮੈਂਟ ਦੇ ਸਕਾਂਗੇ। ਨਾਲ ਦੀ ਨਾਲ ਅਸੀਂ ਉਹਨਾਂ ਨੂੰ ਇੱਕ ਗੱਲ ਹੋਰ ਕਹੀ ਕਿ ਇਸ ਸੈਮੀ ਸਕਿਲਡ ਦੀ ਜਿਹੜੀ ਪੇਮੈਂਟ ਹੈ ਇਹਨੂੰ ਡੀਲਿੰਕ ਕਰੋ ਮਟੀਰੀਅਲ ਦੇ ਨਾਲ, ਤਾਂ ਜੋ ਜਿਵੇਂ ਬਾਕੀ ਮਤਲਬ ਮਨਰੇਗਾ ਦੀ ਵੇਜ ਸਿੱਧੀ ਡਾਇਰੈਕਟ ਉਹਦੇ ਖਾਤੇ 'ਚ ਜਾਂਦੀ ਹੈ, ਇਹ ਸੈਮੀ ਸਕਿਲਡ ਦੀ ਨਾਲ ਤਾਂ ਵੇਜ ਵਧਾਓ, ਨਾਲ ਤਾਂ ਵੇਜ ਇਨਕਰੀਜ਼ ਕਰੋ, ਨਾਲ ਇਹਨੂੰ ਸਿੱਧਾ ਉਸ ਬੈਨੀਫਿਸ਼ਰੀ ਦੇ ਖਾਤੇ 'ਚ ਪੈਂਦੀ ਕਰੋ। ਸੋ ਆਹੀ ਜੇ ਵਿਸ਼ੇਸ਼ ਕਈ ਮੁੱਦਿਆਂ ਤੇ ਚਰਚਾ ਹੋਈ ਹੈ ਔਰ ਮੈਨੂੰ ਇਹ ਦੱਸਦੇ ਹੋਏ ਬੜਾ ਮਾਣ ਵੀ ਮਹਿਸੂਸ ਹੋ ਰਿਹਾ ਕਿ ਉਹ ਆਪ ਮੰਨੇ ਨੇ ਕਿ ਪੰਜਾਬ ਨੇ ਬਾਕੀ 28 ਸੂਬਿਆਂ ਚੋਂ ਔਰ ਇਹ ਬਾਕੀ ਜਿਹੜੇ ਯੂਨੀਅਨ ਟੈਰੀਟਰੀਜ਼ ਨੇ ਉਹਨਾਂ 'ਚ ਸਭ ਤੋਂ ਬੈਸਟ ਪਰਫਾਰਮ ਹੈ ਜਿਹੜਾ ਪੰਜਾਬ ਦੇ ਰੂਰਲ ਡਿਵੈਲਪਮੈਂਟ ਐਂਡ ਪੰਚਾਇਤੀ ਰਾਜ ਡਿਪਾਰਟਮੈਂਟ ਨੇ ਆਪਣੇ ਆਪ 'ਚ ਕੀਤਾ ਹੈ। ਔਰ ਜਿੰਨਾ ਕੇਂਦਰ ਤੇ ਸਟੇਟ ਦੀਆਂ ਸਾਂਝੀਆਂ ਸਕੀਮਾਂ ਦਾ ਲਾਹਾ ਅਸੀਂ ਪੰਜਾਬ ਦੇ ਵਿੱਚ ਲੈ ਸਕਦੇ ਹਾਂ, ਅਸੀਂ ਉਹਦੀ ਪੁਰਜੋਰ ਕੋਸ਼ਿਸ਼ ਕਰ ਰਹੇ ਹਾਂ। ਮੈਂ ਇਸ ਗੱਲ ਲਈ, ਇਸ ਵਿਜ਼ਨ ਦੇ ਲਈ, ਇਸ ਸਾਰੇ, ਕਿਉਂਕਿ ਇਹ ਸਾਰੀਆਂ ਸਕੀਮਾਂ ਦਾ ਲਾਹਾ ਲੈਣਾ ਤਾਂ ਹੀ ਪੋਸੀਬਲ ਹੋ ਸਕਦਾ ਹੈ ਜੇ ਸਾਡੇ ਸਿਰ ਦੇ ਉੱਤੇ ਇੱਕ ਚੰਗੇ ਸਾਨੂੰ ਗਾਈਡ ਕਰਨ ਵਾਲੇ ਇੱਕ ਲੀਡਰ ਦਾ ਹੱਥ ਹੋਵੇ, ਤਾਂ ਮੈਂ ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਉਰੇ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਦੀ ਯੋਗ ਰਹਿਨੁਮਾਈ ਦੇ ਹੇਠ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ ਔਰ ਇਹ ਜਿਹੜੀ ਸਾਡਾ ਡਿਪਾਰਟਮੈਂਟ ਹੈ ਤਾਂ ਇੰਨਾ ਅੱਛਾ ਬਾਕੀ ਸੂਬਿਆਂ ਨਾਲੋਂ ਸਭ ਤੋਂ ਬੈਸਟ ਪਰਫਾਰਮ ਕਰਦਾ ਹੈ। Thank you very much, ਧੰਨਵਾਦ ਜੀ ਬਹੁਤ ਬਹੁਤ।
ਸਰ, ਸ਼ਿਵਰਾਜ ਜੀ ਕਹਿ ਕੇ ਗਏ ਕਿ ਅਸੀਂ ਜਾਂਚ ਕਰਾਵਾਂਗੇ, ਪੰਜਾਬ ਦੇ ਵਿੱਚ ਮਨਰੇਗਾ ਦਾ ਜਿਹੜਾ ਕੰਮ ਹੋਇਆ ਉਹਦੇ ਵਿੱਚ ਗੜਬੜੀਆਂ ਹੋਈਆਂ ਨੇ, ਠੇਕੇਦਾਰਾਂ ਤੋਂ ਕੰਮ ਕਰਵਾਇਆ ਗਿਆ, ਲੇਬਰ ਨੂੰ ਕੰਮ ਨਹੀਂ ਮਿਲਿਆ, ਉਹਨਾਂ ਨੂੰ ਕੰਪਲੇਂਟ ਕੀਤੀ ਹੈ ਲੋਕਾਂ ਨੇ।
ਜੀ, ਇਹਦੇ ਤੇ ਮੈਂ ਤੁਹਾਨੂੰ ਵਿਸਤਾਰ ਚ ਗੱਲ ਦੱਸਣਾ ਚਾਹੁੰਦਾ। ਜਿਹੜੀ ਗੱਲ ਸ਼ਿਵਰਾਜ ਚੌਹਾਨ ਜੀ ਆਨਰੇਬਲ ਮਿਨਿਸਟਰ ਸਾਹਿਬ ਕਹਿ ਕੇ ਗਏ ਆ, ਪਹਿਲਾਂ ਮੈਂ ਉਹ ਇਹ ਦੱਸਣਾ ਚਾਹੁੰਦਾ, ਇਹ ਸਾਰੀਆਂ ਗੱਲਾਂ ਬਹੁਤ ਘੱਟੋ ਘੱਟ ਨਹੀਂ ਤਾਂ 4, 5, 6 ਸਾਲ ਪੁਰਾਣੀਆਂ ਗੱਲਾਂ, ਜਾਣੀ ਕਿ ਵਿਸ਼ਾ ਜਿਹੜੀ ਜਾਂਚ ਦਾ ਚੱਲ ਰਿਹਾ। ਉਸ ਸਮੇਂ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਅੰਦਰ ਸਰਕਾਰ ਵੀ ਹੈ ਨਹੀਂ ਸੀ, ਪਰ ਜਿਸ ਦਿਨ ਦੀ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਅਸੀਂ ਨਾਨ ਕਰਪਟ ਦੀ ਸਹੁੰ ਖਾਧੀ ਹੈ ਵੀ ਅਸੀਂ ਕਰਪਸ਼ਨ ਨੂੰ ਜੜੋਂ ਉਖਾੜਨਾ ਹੈ, ਜਿਹਦੇ ਤਹਿਤ ਹੁਣ ਤੱਕ ਇਸ 3.75 ਸਾਲਾਂ ਦੇ ਅੰਦਰ ਅਸੀਂ ਜਿਹੜੇ ਜਿਹੜੀ ਜਗ੍ਹਾ ਦੇ ਉੱਤੇ ਸਾਨੂੰ ਕਰਪਸ਼ਨ ਦੀ ਇੰਨੀ ਕੁ ਵੀ ਸੂਹ ਮਿਲੀ ਹੈ, ਅਸੀਂ ਹੁਣ ਤੱਕ ਟੋਟਲ 23 ਅਫਸਰਾਂ ਦੇ ਉੱਤੇ, ਮਨਰੇਗਾ ਦੇ 23 ਅਫਸਰਾਂ ਦੇ ਉੱਤੇ ਕਾਰਵਾਈ ਕਰ ਚੁੱਕੇ ਹਾਂ। ਇਹਨਾਂ 6 ਮਹੀਨਿਆਂ 'ਚ, ਸਿਰਫ ਇਹਨਾਂ 6 ਮਹੀਨਿਆਂ 'ਚ ਅਸੀਂ 10 ਪਰਸਨ ਇਹੋ ਜਿਹੇ ਨੇ ਜਿਹਦੇ ਵਿੱਚ ਚਾਹੇ ਕੋਈ ਟੀਏ ਹੋਵੇ ਜਾਂ ਜੀਆਰਐਸ ਹੋਵੇ, ਜਿਹਨੇ ਵੀ ਕੋਈ ਕੁਤਾਹੀ ਜਾਂ ਗਲਤੀ ਕਰਨ ਦੀ ਕੋਸ਼ਿਸ਼ ਕੀਤੀ, ਅਸੀਂ ਉਹਨਾਂ ਨੂੰ ਵੀ ਸਸਪੈਂਡ ਕੀਤਾ, ਸਸਪੈਂਡ ਹੀ ਨਹੀਂ ਕੀਤਾ, ਉਹਨੂੰ ਨੌਕਰੀ ਤੋਂ ਬਰਖਾਸਤ ਕੀਤਾ ਔਰ ਉਹਨਾਂ ਦੀ ਜਾਇਦਾਦ ਤੇ ਉਹਨਾਂ ਦੇ ਬੈਂਕ ਅਕਾਊਂਟ ਜ਼ਬਤ ਕਰਕੇ ਅਸੀਂ 2 ਕਰੋੜ ਰੁਪਈਆ ਉਲਟਾ ਇਹਦੇ ਤੋਂ ਰਿਕਵਰ ਵੀ ਕਰ ਚੁੱਕੇ ਹਾਂ, ਜਿਹੜੀ ਆਪਣੇ ਆਪ ਦੇ ਵਿੱਚ ਮਤਲਬ ਕਿ ਮੈਂ ਕਹੂੰਗਾ ਇੱਕ ਬਹੁਤ ਵੱਡੀ ਉਪਲਬਧੀ ਹੈ ਡਿਪਾਰਟਮੈਂਟ ਦੀ। ਔਰ ਉਲਟਾ ਮੈਂ ਇਹ ਵੀ ਦੱਸਣਾ ਚਾਹੂੰਗਾ ਕਿ ਉਹ ਜੀ ਸਦਕੇ ਜਾਂਚ ਦਾ ਵਿਸ਼ਾ ਜੀ ਸਦਕੇ ਕਰਵਾਉਣ, ਪਰ ਸਭ ਤੋਂ ਪਹਿਲੀ ਜਾਂਚ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਸਾਨੂੰ ਕਹੀ ਕਿ ਤੁਸੀਂ ਆਪਣੇ ਡਿਪਾਰਟਮੈਂਟ ਦੇ ਵਿੱਚ ਜਿਹੜੀਆਂ ਪਿਛਲੇ ਸਮਿਆਂ ਦੇ ਵਿੱਚ ਕੁਤਾਹੀਆਂ ਕੀਤੀਆਂ ਨੇ, ਇਹਨਾਂ ਨੇ ਜੋ ਵੀ ਕੁਝ ਕੀਤਾ ਵੀ ਉਹਦੀ ਸਮੀਖਿਆ ਕਰੋ ਤੇ ਇਹਦਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰੋ। ਔਰ ਇੱਕ ਇਹਦੇ 'ਚ ਮੈਂ ਤੁਹਾਨੂੰ ਹੋਰ ਵੀ ਅੱਜ ਵੱਡੀ ਗੱਲ ਐਡ ਔਨ ਕਰਨ ਜਾ ਰਿਹਾ। ਪੂਰੇ ਭਾਰਤ ਦੇ 28 ਸੂਬਿਆਂ ਚੋਂ ਭਾਰਤ ਪਹਿਲੀ ਸਟੇਟ ਬਣਿਆ among 3 of the states, ਤਿੰਨ ਸੂਬਿਆਂ ਚੋਂ ਪਹਿਲਾ ਸੂਬਾ ਪੰਜਾਬ ਬਣਿਆ, ਜਿਹਦੇ 'ਚ ਅਸੀਂ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਤੋਂ ਇੱਕ ਪਾਇਲਟ ਪ੍ਰੋਜੈਕਟ ਵੀ ਸ਼ੁਰੂ ਕਰਤਾ, ਜਿਹਦੇ ਵਿੱਚ ਹੁਣ ਮਨਰੇਗਾ ਦੇ ਵਰਕਰ ਦੀ ਹਾਜ਼ਰੀ ਕੋਈ ਵੀ ਬੰਦਾ ਰਜਿਸਟਰ ਤੇ ਘਰ ਬੈਠੇ ਨਹੀਂ ਲਾ ਸਕੂਗਾ। ਹੁਣ ਇਹ ਜਿਹੜੀ ਮਨਰੇਗਾ ਦੀ ਹਾਜ਼ਰੀ ਲੱਗਿਆ ਕਰੂਗੀ ਔਨ ਸਪੌਟ, ਜਿੱਥੇ ਵੀ ਜਾਣੀ ਕਿ ਮਨਰੇਗਾ ਦਾ ਕੰਮ ਹੋਊਗਾ ਉੱਥੇ ਜੀਪੀਐਸ ਦੀ ਟੈਗਿੰਗ ਕਰਕੇ ਤੇ ਫੇਸ ਦੇ ਉੱਤੇ ਫੋਟੋ ਖਿੱਚ ਕੇ ਫੇਸ ਰੈਕੋਗਨਾਈਜ਼ ਕਰਕੇ ਰੈਕੋਗਨੀਸ਼ਨ ਦੇ ਨਾਲ ਹਾਜ਼ਰੀ ਲੱਗਿਆ ਕਰੂ, ਕਿਉਂਕਿ ਪਹਿਲੀ ਸਰਕਾਰ ਹੋਊਗੀ ਭਾਰਤ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ, ਜਿਸ ਸਰਕਾਰ ਨੇ ਤਹੱਈਆ ਕੀਤਾ ਹੋਇਆ ਹੈ ਕਿ ਅਸੀਂ ਕਰਪਸ਼ਨ ਨੂੰ ਜੜੋਂ ਪੁੱਟਣਾ ਹੈ ਔਰ ਇਸੇ ਦਾ ਸਦਕਾ ਹੈ ਕਿ ਭਾਰਤ ਦੇ ਸਾਰੇ ਸੂਬਿਆਂ ਦੇ ਵਿੱਚੋਂ ਫੇਸ ਰੈਕੋਗਨੀਸ਼ਨ ਤੇ ਹਾਜ਼ਰੀ ਲੱਗਣ ਵਾਲੀ ਤੇ GPS ਦੇ ਨਾਲ ਟੈਗ ਹੋਣ ਵਾਲੀ ਜਿਹੜੀ ਪੰਜਾਬ ਦਾ ਸਾਡਾ ਜਿਹੜਾ ਰੂਰਲ ਡਿਵੈਲਪਮੈਂਟ ਪੰਚਾਇਤੀ ਰਾਜ ਡਿਪਾਰਟਮੈਂਟ ਹੈ, ਜਿਹਨੇ ਆਪਣੇ ਆਪ 'ਚ ਬੈਸਟ ਪਰਫਾਰਮ ਕੀਤਾ ਜੀ।
ਤੇ ਸਰ, ਮੰਤਰੀ ਜੀ ਇਹ ਵੀ ਕਹਿ ਕੇ ਗਏ ਕਿ ਅਸੀਂ ਜਾਂਚ ਕਰਾਵਾਂਗੇ।
ਹਾਂ, ਕਰਵਾਉਣ ਜੀ ਸਦਕੇ ਕਰਵਾਉਣ, ਅਸੀਂ ਆਪ ਕਰਵਾ ਰਹੇ ਹਾਂ, ਅਸੀਂ ਤਾਂ ਅਫਸਰਾਂ ਤੇ ਕਾਰਵਾਈ ਕਰ ਰਹੇ ਹਾਂ। ਸੋ ਇਸ ਕਰਕੇ ਉਹਨਾਂ ਨੇ ਆਪਣੀ ਕਰਾਣੀ ਹੈ, ਅਸੀਂ ਆਪਣੀ ਕਰਵਾ ਰਹੇ ਹਾਂ। ਜੋ ਵੀ ਰਿਜ਼ਲਟ ਨੇ, ਅਸੀਂ ਤਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਅਸੀਂ ਤਾਂ ਕਾਰਵਾਈ ਕਰ ਰਹੇ ਹਾਂ।
ਇੱਕ ਉਹਨਾਂ ਨੇ ਇਹ ਗੱਲ ਕਹੀ ਹੈ ਜੀ,
ਹਾਂਜੀ, ਅਸੀਂ ਫਤਿਹਗੜ੍ਹ ਸਾਹਿਬ ਤੋਂ ਸ਼ੁਰੂ ਕਰਤਾ, ਨਾਓ ਇਹ ਇੱਕ ਇੱਕ ਕਰਕੇ ਅਸੀਂ 23 ਦੇ 23 ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਇਹਨੂੰ ਲਾਗੂ ਕਰ ਦਾਂਗੇ।
ਇੱਕ ਸਰ ਕਹਿ ਕੇ ਗਏ ਮੰਤਰੀ ਜੀ ਕਿ ਸਾਨੂੰ ਯੂਸੀ ਨਹੀਂ ਮਿਲ ਰਹੇ, ਜਿਹੜਾ ਸਾਡਾ 1600 ਕਰੋੜ ਹੈ, ਬਾਕੀ ਦਾ ਪੈਸਾ ਤਾਂ ਮਿਲੇਗਾ ਜੇ ਯੂਸੀ ਸਰਟੀਫਿਕੇਟ ਮਿਲੇਗਾ।
ਜੀ, ਵੈਸੇ ਤਾਂ ਇਹ ਜਿਹੜਾ ਕੁਐਸਚਨ ਹੈ ਰੈਵਨਿਊ ਡਿਪਾਰਟਮੈਂਟ ਦੇ ਨਾਲ ਸੰਬੰਧਿਤ ਹੈ, ਫਾਈਨਾਂਸ ਦੇ ਨਾਲ। ਸੋ ਮੈਂ ਇਹਦੇ ਬਾਰੇ ਚ ਕੁਝ ਜ਼ਿਆਦਾ ਨਹੀਂ ਦੱਸ ਪਾਊਂਗਾ, ਪਰ ਮੈਨੂੰ ਹਾਂ ਇੰਨੀ ਗੱਲ ਜ਼ਰੂਰ ਹੈ ਕਿ ਅਸੀਂ ਕੱਲ ਵੀ ਅਸੀਂ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਡੇਰਾ ਬਾਬਾ ਨਾਨਕ ਦੇ ਵਿੱਚ ਜਦੋਂ ਅਸੀਂ ਕੱਲ ਅਸੀਂ ਉੱਥੇ ਫਲੱਡ ਅਫੈਕਟਡ ਏਰੀਆ ਦੇ ਵਿੱਚ, ਜਾਣੀ ਕਿ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਜਦੋਂ ਇਸ਼ੂ ਲੈਟਰਸ ਦੇ ਕੇ ਆਏ ਨੇ ਵੀ ਆਪਾਂ ਸਟਾਰਟ ਕਰੀਏ ਵਰਕ, ਤਾਂ ਉੱਥੇ ਵੀ ਇਹੀ ਗੱਲ ਮੁੱਦਾ ਉੱਠਿਆ ਸੀ ਕਿ ਕੇਂਦਰ ਸਰਕਾਰ ਹਜੇ ਤੱਕ ਵੀ ਜਿਸ ਤਰੀਕੇ ਨਾਲ ਸਾਨੂੰ ਇਸ ਡਿਜ਼ਾਸਟਰ ਦੇ ਪੈਸੇ ਨੂੰ ਉਹਨਾਂ ਨੂੰ ਦੇਣਾ ਚਾਹੀਦਾ, ਉਸ ਤਰੀਕੇ ਨਾਲ ਹਲੇ ਦੇ ਨਹੀਂ ਰਹੀ, ਹੱਥ ਘੁੱਟੀ ਜੇ ਬੈਠੇ ਨੇ। ਸੋ ਮੈਂ ਇਹਨਾਂ ਨੂੰ ਇਹ ਵੀ ਕਹਿਣਾ ਚਾਹੂੰਗਾ, ਮੈਂ ਅੱਜ ਮੰਤਰੀ ਸਾਹਿਬ ਨੂੰ ਵੀ ਕਿਹਾ ਵੀ ਉਹਨੂੰ ਅਲੱਗ ਤੋਂ ਤੁਸੀਂ ਸਾਡੇ ਮਹਿਕਮੇ ਨਾਲ ਟੇਕ ਅਪ ਕਰਕੇ ਜਿਹੜਾ ਤੁਸੀਂ ਸਾਨੂੰ ਸਪੈਸ਼ਲ ਅਸਿਸਟੈਂਸ ਪੰਜਾਬ ਦੇ ਲਈ ਅਨਾਉਂਸ ਕਰਕੇ ਗਏ ਸੀ 1600 ਕਰੋੜ ਰੁਪਈਆ, ਜੋ ਵੀ ਹੈ, ਇਹਨੂੰ ਟੇਕ ਅਪ ਕਰਕੇ ਸਾਨੂੰ ਇਹਦੀ ਜਿਹੜੀ ਪੇਮੈਂਟ ਹੈ ਇਮੀਡੀਏਟਲੀ ਰਿਲੀਜ਼ ਕੀਤੀ ਜਾਵੇ। Thank you very much.
Sir, SYL ਮੁੱਦੇ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੇਂਦਰੀ ਜਲ ਸ਼ਕਤੀ ਮੰਤਰੀ ਸੀਆਰ ਪਾਟਿਲ ਨੇ ਪੱਤਰ ਲਿਖਿਆ ਪੰਜਾਬ ਦੇ ਮੁੱਖ ਮੰਤਰੀ, ਹਰਿਆਣਾ ਦੇ ਮੁੱਖ ਮੰਤਰੀ ਨੂੰ ਕਿ ਆਪਸ ਦੇ ਵਿੱਚ ਬਹਿ ਕੇ ਇਸ ਦਾ ਸੋਲਟ ਆਊਟ ਕੀਤਾ ਜਾਵੇ।
ਦੇਖੋ, ਦੋ ਤਿੰਨ ਗੱਲਾਂ ਮੈਂ ਇਹਦੇ ਚ ਕਲੀਅਰ ਕਰ ਦੇਣਾ ਚਾਹੁੰਦਾ। SYL ਦਾ ਮੁੱਦਾ ਜਿਹੜਾ ਉਹ ਪਿਓਰਲੀ ਪੋਲੀਟੀਕਲ ਮੁੱਦਾ, ਸਿਆਸੀ ਮੁੱਦਾ। ਉਹ ਮੁੱਦਾ ਹੀ ਇਸ ਲਈ ਰੱਖਿਆ ਹੋਇਆ ਵੀ ਜਦੋਂ ਵੀ ਕੋਈ ਵੋਟਾਂ ਆਣ, ਜਦੋਂ ਵੀ ਕੋਈ ਚੋਣਾਂ ਆਣ, ਉਦੋਂ ਇਹ ਮੁੱਦਾ ਚੱਕ ਲਓ, ਜਿਵੇਂ ਵੋਟਾਂ ਲੱਗ ਜਾਣ ਫਿਰ ਇਹ ਮੁੱਦੇ ਨੂੰ ਦੱਬ ਲਓ। ਔਰ ਇਹ ਅੱਜ ਦਾ ਨਹੀਂ ਚੱਲਦਾ ਆ ਰਿਹਾ, ਪਿਛਲੇ 30 ਸਾਲ ਤੋਂ ਇਹ ਮੁੱਦਾ ਵੋਟਾਂ ਦੇ ਵਿੱਚ ਜਦੋਂ ਵੀ ਕੋਈ ਵੋਟਾਂ ਆਣੀਆਂ ਕਿਸੇ ਵੀ ਕਿਸਮ ਦੀਆਂ, ਉਦੋਂ ਵਰਤਿਆ ਜਾਊ। ਨੰਬਰ 1। ਨੰਬਰ 2, SYL ਤਾਂ ਬਣਦੀ ਜੇ ਪੰਜਾਬ ਕੋਲ ਪਾਣੀ ਹੁੰਦਾ। ਪੰਜਾਬ ਕੋਲ ਤਾਂ ਯੂਟਿਲਾਈਜ਼ ਕਰਨ ਲਈ ਆਪਣਾ ਪਾਣੀ ਨਹੀਂ ਪੂਰਾ ਹੋ ਰਿਹਾ। ਅਸੀਂ ਤਾਂ ਜ਼ਮੀਨ ਹੇਠੋਂ ਪਾਣੀ ਕੱਢ ਕੱਢ ਕੇ ਆਪਣੀਆਂ ਜ਼ਮੀਨਾਂ ਖੋਖਲੀਆਂ ਕਰ ਲਈਆਂ। ਸੋ ਅਸੀਂ ਕਿੱਥੋਂ SYL ਬਣਾਉਣ ਦੇ ਦਾਂਗੇ? ਦੂਜੀ ਗੱਲ ਇੱਕ ਇਹਦੇ 'ਚ ਮੈਂ ਹੋਰ ਵੀ ਦੱਸਣੀ ਚਾਹੂੰਗਾ, ਜਿਸ ਵਕਤ ਹਰ 25 ਸਾਲ ਬਾਅਦ ਪੰਜਾਬ ਦੇ ਪਾਣੀਆਂ ਦਾ ਰਿਵਿਊ, ਪੰਜਾਬ ਦੇ ਨਹੀਂ ਪੂਰੇ ਸਟੇਟ ਦੇ ਪਾਣੀਆਂ ਦਾ ਰਿਵਿਊ ਹੁੰਦਾ, ਹੋਣਾ ਚਾਹੀਦਾ।
ਮੇਰਾ ਸਵਾਲ ਹੈ ਕੇਂਦਰ ਤੋਂ, ਕਿਆ ਇਹਨਾਂ ਨੇ ਅੱਜ ਤੱਕ ਕਿੰਨੇ 25 ਸਾਲ ਬੀਤ ਲਏ ਦੇਸ਼ ਦੀ ਆਜ਼ਾਦੀ ਤੋਂ ਬਾਅਦ, ਕਿਆ ਇਹਨਾਂ ਨੇ ਪੰਜਾਬ ਦੇ ਪਾਣੀਆਂ ਦਾ ਅਸਲ 'ਚ ਰਿਵਿਊ ਕਰਵਾਇਆ ਵੀ ਇਸ ਸਮੇਂ ਸਥਿਤੀ ਕੀ ਹੈ? ਜੇ ਅੱਜ ਦੀ ਡੇਟ 'ਚ ਸਹੀ ਮਾਇਨੇ ਦੇ ਵਿੱਚ ਪਾਣੀਆਂ ਦਾ ਰਿਵਿਊ ਕੀਤਾ ਜਾਵੇ, ਪੰਜਾਬ ਆਲਰੇਡੀ ਪਾਣੀ ਕੰਨੀਓਂ ਬਹੁਤ ਜ਼ਿਆਦਾ ਡੈਫੀਸਿਟ ਸਟੇਟ ਹੈ। ਸਾਡੇ ਕੋਲ ਤਾਂ ਪੀਣ ਜੋਗਾ ਪਾਣੀ ਨਹੀਂ ਬਚਿਆ, ਅਸੀਂ ਇਹਨਾਂ ਨੂੰ ਕੀ ਦੇਣਾ? ਸੋ ਸਾਡੇ ਤਾਂ ਮੁੱਖ ਮੰਤਰੀ ਸਾਹਿਬ ਬਿਲਕੁਲ ਕਲੀਅਰ ਨੇ ਇਸ ਮੁੱਦੇ ਦੇ ਉੱਤੇ। ਉਹ ਕਹਿੰਦੇ ਭਾਈ SYL ਦੀ ਬਜਾਏ YSL ਬਣਾ ਲਓ, ਯਮੁਨਾ ਦਾ ਪਾਣੀ ਸਤਲੁਜ 'ਚ ਸਿੱਟ ਲਓ, ਪਾਣੀ ਤਾਂ ਆਪਣਾ ਹੀ ਹੈ, ਭਾਰਤ ਦਾ ਹੀ ਹੈ, ਤਾਂ ਜ਼ਰੂਰੀ ਥੋੜ੍ਹਾ ਵੀ ਸਤਲੁਜ 'ਚ ਚੱਕ ਕੇ ਯਮੁਨਾ 'ਚ ਲੈਣਾ। ਯਮੁਨਾ ਹਰ ਸਾਲ ਇੰਨੀ ਬਾੜ੍ਹ ਲੈ ਕੇ ਆਉਂਦੀ ਹੈ, ਇੰਨੇ ਇਲਾਕਿਆਂ ਨੂੰ ਵਹਾ ਦਿੰਦੀ ਹੈ, ਇੰਨਾ ਨੁਕਸਾਨ ਕਰਦੀ ਹੈ, ਤਾਂ ਯਮੁਨਾ ਦਾ ਪਾਣੀ ਸਤਲੁਜ 'ਚ ਪਾ ਲਓ ਚੈਨਲਾਈਜ਼ ਕਰਕੇ, ਤੁਹਾਡੀ ਵੀ ਜ਼ਰੂਰਤ ਪੂਰੀ ਹੋ ਜਾਊਗੀ, ਪੰਜਾਬ ਵੀ ਬਚਦਾ ਰਹਿ ਜਾਊਗਾ। ਪਰ ਉਹਦੇ 'ਚ ਕੀ ਹੈ, ਜੇ ਕੇਂਦਰ ਦੀ ਨੀਤ ਪੰਜਾਬ ਪ੍ਰਤੀ ਸਹੀ ਹੋਊਗੀ, ਠੀਕ ਹੋਊਗੀ, ਤਾਂ ਇਹਦੇ ਤੇ ਜਿਹੜਾ ਉਹ ਫੈਸਲਾ ਉਹ ਕਰਨਗੇ। ਅਦਰਵਾਈਜ਼ ਇਹਨੂੰ ਪੋਲੀਟੀਕਲ ਮੁੱਦਾ ਬਣਾ ਕੇ ਹਮੇਸ਼ਾ ਜਾਣੀ ਕਿ ਇਹਨੂੰ ਐਦਾਂ ਬਣਾ ਕੇ ਰੱਖਣਗੇ ਕਿ ਜਦੋਂ ਵੋਟਾਂ ਆਈਆਂ ਉਦੋਂ ਜਾਣੀ ਕਿ ਇਸ ਮੁੱਦੇ ਨੂੰ ਜਾਣੀ ਕਿ ਪੋਲੀਟੀਕਲੀ ਇਹਨੂੰ ਕੈਸ਼ ਕਰਨ ਦੀ ਕੋਸ਼ਿਸ਼ ਕਰਨਗੇ। Thank you ਜੀ ਵੈਰੀ ਮਚ।
ਤੁਸੀਂ ਇਹ ਕਹਿ ਰਹੇ ਹੋ 1600 ਕਰੋੜ ਦਾ ਪੈਕੇਜ ਜਿਹੜਾ ਸੈਂਟਰ ਤੋਂ ਚਾਹੀਦਾ, ਸੈਂਟਰ ਦੇ ਹੱਥ ਸਾਈਡ ਤੇ ਇੰਨਾ ਪੈਸਾ ਨਹੀਂ ਆਇਆ ਜਿੰਨਾ ਆਉਣਾ ਚਾਹੀਦਾ। ਪਰ ਜਿਹੜੇ ਯੂਨੀਅਨ ਮਿਨਿਸਟਰ ਉਹ ਕਹਿ ਕੇ ਗਏ ਨੇ ਕਿ ਅਸੀਂ ਪੂਰਾ ਪੈਸਾ ਜਿਹੜਾ ਰਿਲੀਜ਼ ਕੀਤਾ ਹੈ, ਜਿਹੜਾ ਟਾਈਮ ਟੂ ਟਾਈਮ ਰਿਲੀਜ਼ ਕਰਨਾ ਚਾਹੀਦਾ ਸੀ। ਇਨਫੈਕਟ ਕੁਝ ਸਵੀਕ੍ਰਿਤੀ ਉਹਨਾਂ ਨੇ ਕਿਹਾ ਵੀ ਉੱਤੋਂ ਆ ਗਈ ਹੈ, ਉੱਤੋਂ ਆ ਗਈ, ਪਰ ਪੰਜਾਬ ਤੋਂ ਨਹੀਂ ਜਾਰੀ ਹੋਏ ਕੁਝ ਘਰਾਂ ਦੇ ਪੈਸੇ ਜਾਂ ਕੁਝ ਹੋਰ ਪੈਸੇ ਜਿਹੜੇ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਅਸੀਂ ਤਾਂ ਜਿਹੜੀ ਜਿਹੜੀ ਚੀਜ਼ ਕੇਂਦਰ ਤੇ ਸਟੇਟ ਸਰਕਾਰ ਦੀ ਸਾਂਝੀ ਆਈ ਆ, ਉਹ ਵੀ ਤੁਹਾਨੂੰ ਦੱਸਤੀ ਵੀ ਕੀ ਆਇਆ, ਜਿਹੜੇ ਨਹੀਂ ਆਏ ਉਹ ਵੀ ਦੱਸਤੇ ਤੁਹਾਨੂੰ ਵੀ 1600 ਕਰੋੜ ਚੋਂ ਹਲੇ ਸਾਡੇ ਕੋਲ ਇੱਕ ਪੈਨੀ ਵੀ ਨਹੀਂ ਆਈ।
ਟੋਟਲ ਫਲੱਡ ਰਿਲੀਫ ਪੈਕੇਜ ਹਾਲੇ ਤੱਕ ਕਿੰਨਾ ਸਟੇਟ ਨੂੰ ਮਿਲਿਆ ਸੈਂਟਰ ਤੋਂ?
ਦੇਖੋ, ਉਹ ਸਾਨੂੰ ਜਿਹੜਾ ਮਿਲਿਆ, ਸਾਨੂੰ ਮੈਨ ਡੇਜ਼ ਦੇ ਵਿੱਚ ਮਿਲਿਆ। ਇੱਕ ਤਾਂ ਅਸੀਂ ਮੈਨ ਡੇਜ਼ ਦੇ ਵਿੱਚ ਇਨਕਰੀਜ਼ ਲਿੱਤਾ, ਇੱਕ ਅਸੀਂ ਇਹ ਜਿਹੜਾ ਰੀਹੈਬਿਲਿਟੇਟ ਕਰਨ ਦੇ ਲਈ ਜਿਹੜੇ ਅਸੀਂ ਉਹ ਵੀ ਸਾਡੇ ਡਿਪਾਰਟਮੈਂਟ ਨੇ ਦਿਨ ਰਾਤ, ਪੰਜਾਬ ਦੇ Rural Development and Panchayati Raj Department ਨੇ ਦਿਨ ਰਾਤ ਮਿਹਨਤ ਕਰਕੇ ਇੱਕ ਮਹੀਨੇ ਦੇ ਅੰਦਰ ਅੰਦਰ ਸਾਰਾ ਇਹ ਬਿਲਕੁਲ ਬਰੀਕੀ ਦੇ ਨਾਲ ਡੇਟਾ ਇਕੱਠਾ ਕੀਤਾ ਵੀ ਟੋਟਲ ਅਖੀਰ ਨੂੰ ਕਿੰਨੇ ਫਲੱਡ ਅਫੈਕਟਡ ਤੇ ਰੇਨ ਅਫੈਕਟਡ, ਕਿਉਂਕਿ ਹੈਵੀ ਰੇਨਫਾਲ ਹੋਈ ਉਹ ਤੇ ਰੇਨ ਦੇ ਨਾਲ ਕਿੰਨੇ ਅਫੈਕਟਡ ਹੋਏ ਨੇ। ਉਹਦੇ ਚੋਂ ਅਸੀਂ ਕੱਢ ਕੇ ਡੇਟਾ ਅਸੀਂ ਇਹਨਾਂ ਨੂੰ ਦਿੱਤਾ ਵੀ 36,000 ਮਕਾਨ ਨੇ ਜਿਹੜੇ ਸਾਡੇ ਉਹ ਅਫੈਕਟ ਹੋ ਚੁੱਕੇ ਨੇ, ਵੀ ਉਹਨਾਂ ਦਾ ਕਸੂਰ ਤਾਂ ਦੱਸੋ ਕੀ ਹੈ, ਵੀ ਤੁਸੀਂ ਫਲੱਡ ਫਲੱਡ ਕਰੀ ਜਾਂਦੇ ਹੋ, ਫਲੱਡ ਤੋਂ ਇਲਾਵਾ ਜਿਹੜੀ ਹੈਵੀ ਰੇਨਫਾਲ ਨਾਲ ਲੋਕਾਂ ਦੇ ਇੱਟਾਂ ਬਾਲਿਆਂ ਦੇ ਮਕਾਨ ਢਹਿ ਗਏ ਜਾਂ ਉਹਦਾ ਨੁਕਸਾਨ ਹੋਇਆ, ਉਹਦਾ ਤਾਂ ਦੱਸੋ। ਤਾਂ ਉਸ ਤੋਂ ਇਲਾਵਾ ਫੇਰ ਅਸੀਂ ਇਹ ਜਿਹੜੀ ਆਪਣੀ ਮੰਗ ਸੀ ਇਹ ਇੰਨੀ ਪੁਰਜ਼ੋਰ ਤਰੀਕੇ ਨਾਲ ਰੱਖੀ ਕਿ ਤਾਂ ਉਹਨਾਂ ਨੇ ਸਾਨੂੰ ਇਹ ਜਿਹੜੇ ਮੈਨ ਡੇਜ਼ ਨੇ ਜਿਹੜੇ ਫਾਲਤੂ ਦੇ ਨੇ ਵੀ ਫਲੱਡ ਸੱਚੀਓ ਨੁਕਸਾਨ ਹੋਇਆ, ਔਰ ਉਹਨਾਂ ਨੇ ਕੋਈ ਸਾਡੇ ਨਾਲ ਮਤਲਬ ਕਿ ਲਿਹਾਜ਼ ਨਹੀਂ ਕੀਤੀ। ਉਹ ਦੇਖਣ ਵੀ ਆਏ ਉਰੇ, ਟੀਮਾਂ ਵੀ ਭੇਜੀਆਂ ਉਹਨਾਂ ਨੇ, ਚੈੱਕ ਕੀਤਾ ਬਰੀਕੀ ਦੇ ਨਾਲ ਵੀ ਜੋ ਅਸੀਂ ਕਿਹਾ ਉਰੋਂ ਭੇਜਿਆ ਵੀ 36,000 ਮਕਾਨ ਇਫੈਕਟ ਹੋਏ ਨੇ, ਦੇਖਿਆ। ਜਦੋਂ ਦੇਖ ਕੇ ਉਹਨਾਂ ਨੂੰ ਸੱਚੀਓ ਪਤਾ ਲੱਗਿਆ ਕਿ ਇਫੈਕਟ ਹੋਏ ਨੇ, ਤਾਂ ਉਹਨਾਂ ਨੇ ਸਾਨੂੰ ਇਹ ਦਿਹਾੜੀਆਂ ਨੇ ਜਿਹੜੀਆਂ ਮੈਨ ਡੇਜ਼ ਇਹ ਵਧਾਉਣ ਦੇ ਲਈ ਕਿਹਾ। ਤਾਂ ਉਹਨਾਂ ਨੇ ਸਾਨੂੰ ਇਹ ਜਿਹੜੀ ਸਾਡੇ ਨਾਲ ਜਿਹੜੀ ਕਿ ਸਾਂਝੀ ਸਕੀਮ PMAY scheme ਹੈ, ਤਾਂ ਉਹਦੇ 'ਚ ਉਹਨਾਂ ਨੇ ਸਾਨੂੰ ਸਵੀਕ੍ਰਿਤੀ ਦਿੱਤੀ ਹੈ। ਸੋ ਇਸ ਕਰਕੇ ਪਰੰਤੂ ਹਜੇ ਤੱਕ 1600 ਕਰੋੜ ਜੋ ਕਹਿ ਕੇ ਗਏ ਨੇ, ਉਹਦੇ ਚੋਂ ਇੱਕ ਸਿੰਗਲ ਪੈਨੀ ਨਹੀਂ।
ਸਰ, ਉਹ ਕੁਝ ਕਹਿ ਕੇ ਗਏ
आपको क्या
ਕਿਆ, ਕਿਸ ਚੀਜ਼ ਦਾ? ਨਹੀਂ, ਸਾਨੂੰ ਉਹਦੇ ਚੋਂ ਇੱਕ ਸਿੰਗਲ ਪੈਨੀ ਨਹੀਂ ਆਈ। 16, ਨਹੀਂ, not at all.
Communication की दिक्कत है क्या? वो सर कुछ और बोल के गए, आप 1600 करोड़ के बारे में कुछ और बता रहे।
ਨਹੀਂ, ਆਇਆ ਹੀ ਨਹੀਂ ਸਾਡੇ ਕੋਲ। ਜੇ ਆਇਆ ਹੁੰਦਾ, ਅਸੀਂ ਤੁਹਾਨੂੰ ਦੱਸ ਦਿੰਦੇ। ਸਾਡੇ ਕੋਲ ਆਇਆ ਹੀ ਨਹੀਂ।
कम्युनिकेशन में शायद दिक्कत है।
ਨਹੀਂ, ਕਮਿਊਨੀਕੇਸ਼ਨ ਨਹੀਂ ਹੈ ਪਿਓਰਲੀ। ਇਹ ਤਾਂ ਗੱਲ ਉਹ ਜੇ ਉਹ ਕਹਿ ਕੇ ਗਏ ਨੇ ਤਾਂ ਅਸੀਂ ਉਹਨਾਂ ਨਾਲ ਟੇਕ ਅਪ ਕਰਾਂਗੇ ਮੈਟਰ ਵੀ ਜਦੋਂ ਸਾਡੇ ਕੋਲ ਆਇਆ ਨਹੀਂ ਕਿਉਂ ਕਿਹਾ। ਪਰ ਮੈਂ let we check, ਸਾਡੇ ਕੋਲ ਹਲੇ 1600 ਕਰੋੜ ਚੋਂ 1 ਰੁਪਈਆ ਨਹੀਂ।